ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਅੰਮ੍ਰਿਤਸਰ ਦੀ ਫੇਮਸ ਸੱਤ ਪੂੜੇ ਦੀ ਰੈਸਿਪੀ। ਸੱਤ ਪੂੜੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਔਰ ਕਰੰਚੀ ਹੁੰਦੇ ਨੇ। ਮੈਂ ਬਹੁਤ ਸਾਰੇ ਲੋਕਾਂ ਦੇ ਮੂੰਹੋਂ ਸੁਣਿਆ ਹੈ ਕਿ ਸੱਤ ਪੂੜੇ ਬਣਾਉਣੇ ਬਹੁਤ ਜ਼ਿਆਦਾ ਔਖੇ ਹੁੰਦੇ ਨੇ, ਇਹਦੀਆਂ ਲੇਅਰਸ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਲੇਕਿਨ ਤੁਸੀਂ ਅਗਰ ਸਾਡੀ ਰੈਸਿਪੀ ਦੇਖ ਕੇ ਸੱਤ ਪੂੜੇ ਬਣਾਓਗੇ ਤੇ ਤੁਹਾਡੇ ਸੱਤ ਪੂੜੇ ਬਹੁਤ ਹੀ ਜ਼ਿਆਦਾ ਵਧੀਆ, ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਣਗੇ ਔਰ ਲੇਅਰਸ ਵੀ ਬਹੁਤ ਸੋਹਣੀਆਂ ਬਣ ਕੇ ਰੈਡੀ ਹੋਣਗੀਆਂ। ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਸੱਤ ਪੂੜੇ ਦੇ ਨਾਲ ਮਿਲਣ ਵਾਲੀ ਕਰਾਰੀ ਲੌਂਜੀ। ਸਭ ਤੋਂ ਪਹਿਲਾਂ ਪੈਨ ਵਿੱਚ ਅਸੀਂ ਆਇਲ ਐਡ ਕੀਤਾ, ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ, ਹਰੀਆਂ ਮਿਰਚਾਂ, ਇੱਕ ਟਮਾਟਰ ਸਾਬਤ ਕੱਟ ਕੇ ਐਡ ਕੀਤਾ ਹੈ, ਹਰਾ ਧਨੀਆ ਐਡ ਕੀਤਾ ਹੈ ਔਰ ਜਿਹੜਾ ਸਾਬਤ ਧਨੀਆ ਹੁੰਦਾ ਉਹਨੂੰ ਪੀਸ ਕੇ ਐਡ ਕੀਤਾ ਹੈ। ਹਾਫ ਟੇਬਲ ਸਪੂਨ ਹੀਂਗ, ਹਾਫ ਟੇਬਲ ਸਪੂਨ ਕਾਲੀ ਮਿਰਚ, ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਡੇਗੀ ਮਿਰਚ, 1 ਟੇਬਲ ਸਪੂਨ ਗਰਮ ਮਸਾਲਾ, 1 ਟੇਬਲ ਸਪੂਨ ਹਲਦੀ ਔਰ 1 ਟੇਬਲ ਸਪੂਨ ਨਮਕ ਐਡ ਕੀਤਾ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਔਰ ਮਿਰਚਾਂ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਦੇ ਨਾਲ ਭੁੰਨਾਂਗੇ ਚੰਗੀ ਤਰ੍ਹਾਂ। ਜਦੋਂ ਸਾਡਾ ਮਸਾਲਾ ਹਲਕਾ ਹਲਕਾ ਭੁੰਨਿਆ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 3-4 ਬੋਇਲ ਆਲੂ ਮੈਸ਼ ਕਰਕੇ ਐਡ ਕੀਤੇ ਨੇ। ਬਹੁਤ ਜ਼ਿਆਦਾ ਵੀ ਨਹੀਂ ਮੈਸ਼ ਕਰਨੇ, ਹਲਕੇ ਹਲਕੇ ਮੈਸ਼ ਕਰਕੇ ਐਡ ਕਰਤੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਲੱਗ ਰਿਹਾ ਮਸਾਲਿਆਂ ਦੇ ਨਾਲ ਆਲੂ ਦਾ। ਹੁਣ ਅਸੀਂ ਇਹਦੀ ਹਲਕੀ ਜਿਹੀ ਗ੍ਰੇਵੀ ਬਣਾਉਣ ਲਈ ਇਹਦੇ ਵਿੱਚ ਅੱਧਾ ਕੱਪ ਪਾਣੀ ਐਡ ਕੀਤਾ ਹੈ। ਪਾਣੀ ਨੂੰ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਗੜਕਾ ਲਗਾਵਾਂਗੇ। ਇਹਨੂੰ ਅਸੀਂ ਢੱਕ ਕੇ ਪੂਰੇ 5 ਮਿੰਟ ਤੱਕ ਗੜਕਾ ਲਗਾਉਣ ਲਈ ਰੱਖ ਦਿੰਨੇ ਆ। ਇੱਥੇ ਸਾਡੇ 5 ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਸਬਜ਼ੀ ਨੂੰ ਬਿਲਕੁਲ ਚੰਗੀ ਤਰ੍ਹਾਂ ਗੜਕਾ ਆ ਚੁੱਕਿਆ ਹੈ। ਉੱਤੋਂ ਅਸੀਂ 1 ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਔਰ ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਆਮਚੂਰ ਐਡ ਕੀਤਾ ਹੈ। ਆਮਚੂਰ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ ਲੌਂਜੀ ਵਿੱਚ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਉੱਤੋਂ ਇਹਨੂੰ ਗਾਰਨਿਸ਼ ਕਰ ਦਾਂਗੇ ਹਰੇ ਧਨੀਏ ਨਾਲ। ਸੋ ਇੱਥੇ ਸਾਡੀ ਗਰਮਾ ਗਰਮ ਆਲੂ ਵਾਲੀ ਲੌਂਜੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਅਸੀਂ ਸੱਤ ਪੂੜੇ ਦਾ ਡੋ ਬਣਾ ਕੇ ਰੈਡੀ ਕਰ ਲੈਂਦੇ ਆ। ਡੋ ਵਾਸਤੇ ਅਸੀਂ 2 ਕੌਲੀ ਮੈਦਾ ਯੂਜ਼ ਕੀਤਾ ਹੈ। ਹਾਫ ਟੇਬਲ ਸਪੂਨ ਇਹਦੇ ਵਿੱਚ ਅਜਵਾਇਨ ਐਡ ਕਰਾਂਗੇ, ਹਾਫ ਟੇਬਲ ਸਪੂਨ ਨਮਕ ਐਡ ਕਰਾਂਗੇ ਔਰ ਇਹਦੇ ਵਿੱਚ ਹੁਣ ਅਸੀਂ ਮੋਨ ਐਡ ਕਰਾਂਗੇ। ਮੋਨ ਅਸੀਂ ਪੂਰੇ 4 ਟੇਬਲ ਸਪੂਨ ਐਡ ਕੀਤਾ ਹੈ। ਜਦੋਂ ਅਸੀਂ ਇਹਦੇ ਵਿੱਚ ਮੋਨ ਐਡ ਕਰ ਦਾਂਗੇ ਤੇ ਫਿਰ ਅਸੀਂ ਆਟੇ ਨੂੰ ਮੋਨ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਔਰ ਇਕੱਠਾ ਕਰਨਾ ਸ਼ੁਰੂ ਕਰਾਂਗੇ। ਜਦੋਂ ਅਸੀਂ ਮੋਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਟੇ ਦੇ ਨਾਲ, ਉਸ ਤੋਂ ਬਾਅਦ ਅਸੀਂ ਇਹਨੂੰ ਹੱਥ ਵਿੱਚ ਇਕੱਠਾ ਕਰਕੇ ਚੈੱਕ ਕਰਨਾ ਹੈ ਕਿ ਸਾਡਾ ਆਟਾ ਸਹੀ ਹੈ ਕਿ ਨਹੀਂ। ਇਸ ਤਰੀਕੇ ਜਦੋਂ ਤੁਹਾਡਾ ਆਟਾ ਇਕੱਠਾ ਹੋਣਾ ਸ਼ੁਰੂ ਹੋ ਜਾਏ, it means ਕਿ ਤੁਹਾਡਾ ਡੋ ਵਧੀਆ ਬਣ ਕੇ ਰੈਡੀ ਹੋਏਗਾ। ਹੁਣ ਇਹਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਤੇ ਡੋ ਤਿਆਰ ਕਰਾਂਗੇ। ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਬਿਲਕੁਲ ਥੋੜ੍ਹਾ ਥੋੜ੍ਹਾ ਐਡ ਕਰਨਾ। ਜਿੰਨੀ ਤੁਹਾਨੂੰ ਲੋੜ ਹੈ ਉਸ ਹਿਸਾਬ ਨਾਲ ਤੁਸੀਂ ਪਾਣੀ ਐਡ ਕਰਨਾ ਹੈ। ਸੋ ਇੱਥੇ ਸਾਡਾ ਡੋ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਗਿਆ ਹੈ। ਬਹੁਤ ਜ਼ਿਆਦਾ ਸੌਫਟ ਵੀ ਨਹੀਂ ਹੋਣਾ ਚਾਹੀਦਾ, ਹਾਰਡ ਹੀ ਡੋ ਹੋਣਾ ਚਾਹੀਦਾ। ਇਹਨੂੰ ਅਸੀਂ ਚੰਗੀ ਤਰ੍ਹਾਂ ਮਸਲਾਂਗੇ। ਹੁਣ ਇਹਦੇ ਉੱਤੇ ਅਸੀਂ ਹਲਕਾ ਹਲਕਾ ਆਇਲ ਲਗਾ ਕੇ ਤੇ ਇਹਨੂੰ ਪੂਰੇ 10 ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਜਦੋਂ ਸਾਡਾ ਡੋ ਬਿਲਕੁਲ ਚੰਗੀ ਤਰ੍ਹਾਂ ਸੈੱਟ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਸੱਤ ਪੂੜੇ ਬਣਾਉਣਾ ਸਟਾਰਟ ਕਰਾਂਗੇ। ਜਿੰਨੀ ਦੇਰ ਤੱਕ ਅਸੀਂ ਡੋ ਨੂੰ ਸੈੱਟ ਹੋਣ ਲਈ ਰੱਖਿਆ, ਉਨੀ ਦੇਰ ਤੱਕ ਅਸੀਂ ਸੱਤ ਪੂੜੇ ਦੀ ਫਿਲਿੰਗ ਬਣਾ ਕੇ ਰੈਡੀ ਕਰ ਲੈਂਦੇ ਹਾਂ। ਇੱਥੇ ਅਸੀਂ ਬੋਇਲ ਆਲੂ 3-4 ਯੂਜ਼ ਕੀਤੇ, ਉਹਦੇ ਵਿੱਚ ਹਾਫ ਟੇਬਲ ਸਪੂਨ ਨਮਕ, 1 ਟੇਬਲ ਸਪੂਨ ਗਰਮ ਮਸਾਲਾ, ਕਸੂਰੀ ਮੇਥੀ, ਹਾਫ ਟੇਬਲ ਸਪੂਨ ਕਾਲੀ ਮਿਰਚੀ, ਅਜਵਾਇਨ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਹਰੀ ਮਿਰਚ ਚੌਪ ਕਰਕੇ ਐਡ ਕੀਤੀ ਹੈ, ਚੌਪਡ ਹਰਾ ਧਨੀਆ ਵੀ ਐਡ ਕੀਤਾ ਹੈ ਔਰ ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਪਨੀਰ। ਪਨੀਰ ਨੂੰ ਵੀ ਅਸੀਂ ਚੰਗੀ ਤਰ੍ਹਾਂ ਹੱਥ ਨਾਲ ਕ੍ਰਸ਼ ਕਰਕੇ ਤੇ ਐਡ ਕਰਾਂਗੇ। ਇਹਦੇ ਨਾਲ ਫਿਲਿੰਗ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਹੈ। ਸਾਰਾ ਕੁਝ ਐਡ ਕਰਨ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰਾਂਗੇ ਔਰ ਆਪਸ 'ਚ ਮਿਕਸ ਕਰਾਂਗੇ। ਇਸ ਤਰੀਕੇ ਤੁਸੀਂ ਜਦੋਂ ਵੀ ਸੱਤ ਪੂੜੇ ਦੀ ਫਿਲਿੰਗ ਬਣਾਓਗੇ ਨਾ, ਬਹੁਤ ਹੀ ਜ਼ਿਆਦਾ ਟੇਸਟੀ ਫਿਲਿੰਗ ਬਣ ਕੇ ਰੈਡੀ ਹੁੰਦੀ ਹੈ।
ਕੌਲੀ ਵਿੱਚ ਐਡ ਕਰਕੇ ਤੇ ਰੱਖ ਦਿੰਨੇ ਆ। ਤੇ ਹੁਣ ਸਾਡੇ ਡੋ ਦੇ ਰੈਸਟ ਦਾ ਵੀ ਟਾਈਮ ਪੂਰਾ ਚੰਗੀ ਤਰ੍ਹਾਂ ਕੰਪਲੀਟ ਹੋ ਚੁੱਕਿਆ ਹੈ। ਹੁਣ ਅਸੀਂ ਸੱਤ ਪੂੜੇ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਥੇ ਅਸੀਂ ਇੱਕ ਛੋਟਾ ਜਿਹਾ ਪੇੜਾ ਯੂਜ਼ ਕੀਤਾ ਹੈ। ਉਹਨੂੰ ਅਸੀਂ ਚੰਗੀ ਤਰ੍ਹਾਂ ਵੇਲ ਕੇ ਬਿਲਕੁਲ ਪਤਲਾ ਪਤਲਾ ਵੇਲਣਾ, ਬਹੁਤ ਜ਼ਿਆਦਾ ਮੋਟਾ ਨਹੀਂ ਵੇਲਣਾ ਔਰ ਇਸ ਤਰੀਕੇ ਲੰਬੀ ਸ਼ੇਪ ਵਿੱਚ ਵੇਲਣਾ ਹੈ। ਜਦੋਂ ਵੀ ਅਸੀਂ ਸੱਤ ਪੂੜੇ ਬਣਾਉਣੇ ਆ, ਹਮੇਸ਼ਾ ਪੇੜੇ ਨੂੰ ਇਸ ਤਰੀਕੇ ਲੰਬੀ ਸ਼ੇਪ ਵਿੱਚ ਹੀ ਵੇਲਣਾ ਹੈ। ਚੌੜਾਈ ਥੋੜੀ ਔਰ ਲੰਬਾਈ ਜ਼ਿਆਦਾ ਹੋਣੀ ਚਾਹੀਦੀ ਹੈ। ਇਸੇ ਤਰੀਕੇ ਅਸੀਂ 7 ਪੇੜੇ ਯੂਜ਼ ਕਰਾਂਗੇ ਔਰ ਉਹਨੂੰ ਇਸ ਤਰੀਕੇ ਵੇਲ ਕੇ ਰੈਡੀ ਕਰਾਂਗੇ, ਕਿਉਂਕਿ ਸੱਤ ਪੂੜਾ ਬਣਾ ਰਹੇ ਹਾਂ ਤੇ 7 ਲੇਅਰਸ ਤਾਂ ਜ਼ਰੂਰੀ ਆ ਵੇਲਣੀਆਂ। ਸੋ ਇਸ ਤਰੀਕੇ ਹੀ ਸਾਰੀਆਂ ਲੇਅਰਸ ਨੂੰ ਤੁਸੀਂ ਵੇਲਣਾ ਹੈ। ਜਦੋਂ ਤੁਸੀਂ ਸਾਰੀਆਂ ਲੇਅਰਸ ਇਸ ਤਰੀਕੇ ਵੇਲ ਲੋਗੇ, ਉਸ ਤੋਂ ਬਾਅਦ ਲੇਅਰਸ ਦੇ ਉੱਤੇ ਲੇਅਰਸ ਰੱਖ ਕੇ ਐਡ ਕਰਨੀ ਆ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਲੇਅਰ ਕਿੰਨੀ ਜ਼ਿਆਦਾ ਪਤਲੀ ਹੈ ਔਰ ਲੰਬਾਈ ਵਿੱਚ ਵੀ ਹੈ। ਇਸ ਤਰੀਕੇ ਦੀ ਲੇਅਰ ਵੇਲ ਕੇ ਰੈਡੀ ਕਰਨੀ ਹੈ, ਬਹੁਤ ਜ਼ਿਆਦਾ ਮੋਟੀ ਔਰ ਬਹੁਤ ਜ਼ਿਆਦਾ ਪਤਲੀ ਨਹੀਂ ਵੇਲਣੀ। ਬਿਲਕੁਲ ਇਸ ਤਰੀਕੇ ਐਗ ਸ਼ੇਪ 'ਚ ਸਾਰੀਆਂ ਲੇਅਰਸ ਬਣਾ ਕੇ ਰੈਡੀ ਕਰਨੀਆਂ ਨੇ। ਹੁਣ ਇੱਥੇ ਸਾਡੀਆਂ ਸਾਰੀਆਂ ਲੇਅਰਸ ਬਣ ਕੇ ਰੈਡੀ ਹੋ ਗਈਆਂ ਨੇ। ਹੁਣ ਇਹਦੇ ਉੱਤੇ ਅਸੀਂ ਆਇਲ ਲਗਾਵਾਂਗੇ। ਤੁਸੀਂ ਡਾਲਡਾ ਘਿਓ, ਦੇਸੀ ਘਿਓ ਜਾਂ ਫਿਰ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ, ਲੇਕਿਨ ਸਰੋਂ ਦਾ ਤੇਲ ਇਹਦੇ ਵਿੱਚ ਨਹੀਂ ਯੂਜ਼ ਕਰਨਾ। ਔਰ ਮੇਨ ਪਾਰਟ ਹੀ ਇਹੀ ਹੈ, ਜਦੋਂ ਅਸੀਂ ਲੇਅਰਸ ਬਣਾਉਣੀਆਂ ਨੇ ਅੰਦਰ ਆਇਲ ਲਗਾਉਣਾ ਹੈ। ਫਿਰ ਉਹਦੇ ਉੱਤੋਂ ਅਸੀਂ ਸੁੱਕਾ ਮੈਦਾ ਐਡ ਕੀਤਾ ਹੈ, ਫਿਰ ਉਹਦੇ ਉੱਤੇ ਅਸੀਂ ਦੂਸਰੀ ਲੇਅਰ ਐਡ ਕੀਤੀ ਹੈ, ਫਿਰ ਦੁਬਾਰਾ ਅਸੀਂ ਉਹਦੇ ਉੱਤੇ ਆਇਲ ਲਗਾਵਾਂਗੇ ਔਰ ਸੁੱਕਾ ਮੈਦਾ ਐਡ ਕਰਾਂਗੇ। ਇਸ ਤਰੀਕੇ ਅਸੀਂ 7 ਲੇਅਰਸ ਐਡ ਕਰਨੀਆਂ ਨੇ। ਇਹ ਪਾਰਟ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਇਹ ਪਾਰਟ ਕਰੋਗੇ ਫਿਰ ਹੀ ਤੁਹਾਡੇ ਸੱਤ ਪੂੜੇ ਖਸਤੇ ਔਰ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਣਗੇ ਔਰ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਣਗੇ। ਸੋ ਇੱਥੇ ਅਸੀਂ ਤੀਸਰੀ ਲੇਅਰ ਵੀ ਲਗਾਤੀ ਔਰ ਉਹਦੇ ਉੱਤੇ ਆਇਲ ਲਗਾ ਕੇ ਮੈਦਾ ਐਡ ਕਰਤਾ ਔਰ ਚੌਥੀ ਲੇਅਰ ਐਡ ਕਰਤੀ ਹੈ। ਇਸੇ ਤਰੀਕੇ ਇਸੇ ਪ੍ਰੋਸੈਸ ਨਾਲ ਅਸੀਂ 7 ਲੇਅਰਸ ਇਹਦੇ ਵਿੱਚ ਐਡ ਕਰਨੀਆਂ ਨੇ। ਜਦੋਂ ਅਸੀਂ ਇਸ ਤਰੀਕੇ 7 ਲੇਅਰਸ ਐਡ ਕਰਾਂਗੇ ਫਿਰ ਹੀ ਸਾਡੇ ਜਦੋਂ ਸੱਤ ਪੂੜੇ ਬਣ ਕੇ ਰੈਡੀ ਹੋਣਗੇ, ਉਹਨਾਂ ਦੀਆਂ ਬਾਹਰ ਵਾਲੀਆਂ ਲੇਅਰਸ ਬਹੁਤ ਜ਼ਿਆਦਾ ਸੋਹਣੀਆਂ ਬਣ ਕੇ ਰੈਡੀ ਹੋਣਗੀਆਂ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਲੱਗਣਗੀਆਂ। ਥੋੜਾ ਟਾਈਮ ਜ਼ਰੂਰ ਲੱਗਦਾ ਹੈ ਸੱਤ ਪੂੜੇ ਬਣਨ 'ਚ, ਲੇਕਿਨ ਜਦੋਂ ਅਸੀਂ ਖਾਂਦੇ ਆ ਨਾ, ਸਾਰਾ ਟਾਈਮ ਸਾਰੀ ਮਿਹਨਤ ਭੁੱਲ ਜਾਂਦੇ ਆ, ਜੋ ਕਿ ਖਾਣ 'ਚ ਇੰਨੇ ਜ਼ਿਆਦਾ ਟੇਸਟੀ ਲੱਗਦੇ ਨੇ। ਤੋ ਇੱਥੇ ਅਸੀਂ ਸਾਰੀਆਂ ਲੇਅਰਸ ਐਡ ਕਰ ਲਈਆਂ ਨੇ। ਜਦੋਂ ਇਹਨਾਂ ਨੂੰ ਅਸੀਂ ਐਡ ਕਰ ਲਾਂਗੇ ਨਾ ਇਕੱਠਾ ਸਾਰੀਆਂ ਨੂੰ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਵੇਲਣਾ ਹੈ। ਅਗਰ ਤੁਹਾਡੀ ਇੱਕ ਅੱਧੀ ਲੇਅਰ ਸੇਮ ਸਾਈਜ਼ ਦੀ ਨਾ ਬਣੇ, ਸੋ ਉਹਨੂੰ ਤੁਸੀਂ ਇਸ ਤਰੀਕੇ ਹੱਥ ਦੀ ਮਦਦ ਨਾਲ ਖਿੱਚ ਕੇ ਇਕੁਅਲ ਕਰ ਸਕਦੇ ਹੋ। ਜਦੋਂ ਸਾਰੀਆਂ ਲੇਅਰਸ ਲੱਗ ਜਾਂਦੀਆਂ, ਉਸ ਤੋਂ ਬਾਅਦ ਇਹਦੇ ਉੱਤੇ ਅਸੀਂ ਵੇਲਣਾ ਮਾਰਾਂਗੇ। ਵੇਲਣਾ ਅਸੀਂ ਸਾਰੀ ਸਾਈਡਸ ਤੋਂ ਇਕੁਅਲ ਮਾਰਨਾ ਹੈ, ਨਾ ਹੀ ਇੱਕ ਸਾਈਡ ਮੋਟੀ ਔਰ ਨਾ ਹੀ ਇੱਕ ਸਾਈਡ ਪਤਲੀ ਹੋਣੀ ਚਾਹੀਦੀ ਹੈ, ਸਾਰੀਆਂ ਸਾਈਡਸ ਇਕੁਅਲ ਹੋਣੀਆਂ ਚਾਹੀਦੀਆਂ ਨੇ। ਇਸ ਤਰੀਕੇ ਅਸੀਂ ਥੋੜਾ ਜਿਹਾ ਜ਼ੋਰ ਲਗਾ ਕੇ ਵੇਲਣਾ ਲਗਾਵਾਂਗੇ ਇਹਦੇ ਉੱਤੇ ਤੇ ਸਾਰਾ ਲੇਅਰਸ ਇਕੱਠੀਆਂ ਹੋ ਜਾਣਗੀਆਂ। ਉਸ ਤੋਂ ਬਾਅਦ ਅਸੀਂ ਚਾਰੋਂ ਕਾਰਨਰਸ ਤੋਂ ਇਕੁਅਲ ਕੱਟ ਲਗਾਵਾਂਗੇ ਕਟਰ ਦੇ ਨਾਲ, ਇਸ ਤਰੀਕੇ ਦੇਖ ਸਕਦੇ ਹੋ ਤੁਸੀਂ। ਔਰ ਜਿਹੜਾ ਸਾਈਡ ਵਾਲਾ ਪਾਰਟ ਹੋਏਗਾ ਉਹਨੂੰ ਅਸੀਂ ਚੁੱਕ ਲਾਂਗੇ, ਉਹਨੂੰ ਅਸੀਂ ਰੀਯੂਜ਼ ਕਰਨਾ ਹੈ ਦੂਸਰੇ ਸੱਤ ਪੂੜੇ ਬਣਾਉਣ ਲਈ। ਤੋ ਇਸ ਤਰੀਕੇ ਅਸੀਂ ਸਾਈਡ ਪਾਰਟ ਚੁੱਕ ਲਿਆ ਹੈ ਔਰ ਚੌਰਸ ਸ਼ੇਪ 'ਚ ਇਹਨੂੰ ਕਟਿੰਗ ਕਰ ਲਈ ਹੈ। ਹੁਣ ਅਸੀਂ ਇਹਦੇ ਵਿੱਚੋਂ 4 ਪਾਰਟ ਡਿਵਾਈਡ ਕਰਾਂਗੇ ਔਰ ਉਹਨਾਂ ਨੂੰ ਡਿਵਾਈਡ ਕਰਨ ਤੋਂ ਬਾਅਦ ਦੁਬਾਰਾ ਜਿਸ ਤਰੀਕੇ ਅਸੀਂ ਪਹਿਲਾਂ ਇੱਕ ਲੇਅਰ ਦੇ ਉੱਤੇ ਦੂਸਰੀ ਲੇਅਰ ਰੱਖ ਕੇ ਚਿਪਕਾਈ ਸੀ, ਉਸੇ ਤਰੀਕੇ ਅਸੀਂ ਇਹ ਚਾਰੋਂ ਲੇਅਰਸ ਵੀ ਇੱਕ ਦੂਸਰੇ ਦੇ ਉੱਤੇ ਰੱਖ ਕੇ ਚਿਪਕਾਉਣੀਆਂ ਨੇ ਔਰ ਉਸੇ ਤਰੀਕੇ ਇਹਦੇ ਵਿੱਚ ਵੀ ਆਇਲ ਲਗਾ ਕੇ ਔਰ ਸੁੱਕਾ ਆਟਾ ਐਡ ਕਰਕੇ ਫੇਰ ਹੀ ਚਿਪਕਾਣਾ ਹੈ। ਸੁੱਕਾ ਆਟਾ ਔਰ ਆਇਲ ਲਗਾਉਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਮੈਂ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ ਗਾਇਸ, ਫੇਰ ਹੀ ਤੁਹਾਡੀਆਂ ਲੇਅਰਸ ਵੀ ਵਧੀਆ ਬਣਨਗੀਆਂ ਔਰ ਕ੍ਰਿਸਪੀ ਕਰੰਚੀ ਵੀ ਬਣੇਗਾ, ਖਸਤਾ ਬਣੇਗਾ ਪੂਰਾ ਸੱਤਪੂੜਾ। ਸੋ ਇੱਥੇ ਅਸੀਂ ਚਾਰਾਂ ਨੂੰ ਚੰਗੀ ਤਰ੍ਹਾਂ ਚਿਪਕਾ ਲਿਆ। ਹੁਣ ਇਹਨਾਂ ਨੂੰ ਫੇਰ ਅਸੀਂ ਦੁਬਾਰਾ ਵੇਲਣਾ ਹੈ ਜ਼ੋਰ ਲਗਾ ਕੇ ਉਸੇ ਤਰੀਕੇ। ਜਦੋਂ ਇਹ ਪੂਰੀ ਚੰਗੀ ਤਰ੍ਹਾਂ ਵੇਲਿਆ ਜਾਏਗਾ ਨਾ, ਪੂਰਾ ਚੌੜਾ ਸ਼ੇਪ ਔਰ ਲੰਬਾ ਸ਼ੇਪ ਦੋਨੋਂ ਤਰੀਕੇ ਵੇਲਣਾ ਹੈ ਅਸੀਂ। ਚੌਰਸ ਸ਼ੇਪ 'ਚ ਇਸ ਤਰੀਕੇ ਵੇਲਿਆ ਜਾਏਗਾ। ਉਸ ਤੋਂ ਬਾਅਦ ਫਿਰ ਅਸੀਂ ਇਹਦੀਆਂ ਐਕਸਟਰਾ ਸਾਈਡਸ ਕਟਿੰਗ ਕਰ ਦੇਣੀਆਂ ਨੇ ਇਸ ਤਰੀਕੇ ਨਾਲ। ਉਹਨਾਂ ਨੂੰ ਸੁੱਟਣਾ ਨਹੀਂ ਹੈ, ਦੁਬਾਰਾ ਰੀਯੂਜ਼ ਕਰਨਾ ਹੈ। ਸੋ ਇੱਥੇ ਅਸੀਂ ਬਿਲਕੁਲ ਚੰਗੀ ਤਰ੍ਹਾਂ ਚਾਰੋਂ ਸਾਈਡਸ ਇਕੁਅਲ ਕਰ ਲਈਆਂ ਨੇ ਕਟਰ ਦੀ ਮਦਦ ਨਾਲ। ਹੁਣ ਅਸੀਂ ਇਹਦੇ ਵਿੱਚੋਂ ਤੀਸਰੀ ਵਾਰੀ ਫਿਰ 4 ਪਾਰਟ ਡਿਵਾਈਡ ਕਰਾਂਗੇ, ਲੇਕਿਨ ਹੁਣ ਆਪਾਂ ਇਹਨਾਂ ਨੂੰ ਇੱਕ ਦੂਸਰੇ ਦੇ ਉੱਤੇ ਰੱਖ ਕੇ ਵੇਲਣਾ ਨਹੀਂ ਹੈ, ਚਿਪਕਾਣਾ ਨਹੀਂ ਹੈ। ਹੁਣ ਇਹਦੇ ਵਿੱਚ ਅਸੀਂ ਫਿਲਿੰਗ ਐਡ ਕਰਾਂਗੇ। ਇਸ ਤਰੀਕੇ ਤੁਸੀਂ ਸੱਤ ਪੂੜੇ ਬਣਾ ਕੇ ਜਦੋਂ ਵੀ ਰੈਡੀ ਕਰੋਗੇ ਨਾ, ਬਹੁਤ ਜ਼ਿਆਦਾ ਵਧੀਆ ਬਣ ਕੇ ਰੈਡੀ ਹੋਣਗੇ। ਸੋ ਇੱਥੇ ਅਸੀਂ 4 ਪਾਰਟ ਡਿਵਾਈਡ ਕਰ ਲਏ ਨੇ। ਇਹਦੇ ਸੈਂਟਰ ਵਿੱਚ ਅਸੀਂ ਇਸ ਤਰੀਕੇ ਫਿਲਿੰਗ ਐਡ ਕਰਾਂਗੇ। ਬਹੁਤ ਜ਼ਿਆਦਾ ਵੀ ਫਿਲਿੰਗ ਨਹੀਂ ਐਡ ਕਰਨੀ ਹੁੰਦੀ, ਥੋੜੀ ਜਿਹੀ ਇਸ ਤਰੀਕੇ ਫਿਲਿੰਗ ਐਡ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਕਿ ਸੱਤ ਪੂੜੇ ਵਿੱਚ ਹੁੰਦੀ ਹੈ। ਹੁਣ ਜਿਹੜੀ ਅਸੀਂ ਆਲੂ ਦੀ ਫਿਲਿੰਗ ਇਹਦੇ ਵਿੱਚ ਐਡ ਕੀਤੀ ਹੈ, ਉਹਦੀਆਂ ਸਾਈਡਸ ਤੇ ਹਲਕਾ ਹਲਕਾ ਫਿੰਗਰ ਦੇ ਨਾਲ ਪਾਣੀ ਲਗਾਵਾਂਗੇ ਅਸੀਂ, ਕਿਉਂਕਿ ਇਹਨੂੰ ਅਸੀਂ ਚਿਪਕਾਣਾ ਹੁੰਦਾ ਹੈ। ਅਸੀਂ ਆਟੇ ਦੀ ਸਾਈਡਸ ਤੇ ਨਹੀਂ ਪਾਣੀ ਲਗਾਉਣਾ, ਹਮੇਸ਼ਾ ਜਿਹੜੀ ਅਸੀਂ ਫਿਲਿੰਗ ਐਡ ਕੀਤੀ ਹੈ ਉਹਦੀ ਸਾਈਡਸ ਤੇ ਪਾਣੀ ਲਗਾਉਣਾ ਹੈ, ਕਿਉਂਕਿ ਉੱਥੋਂ ਅਸੀਂ ਚਿਪਕਾਣਾ ਹੈ ਉਹਨੂੰ। ਉਨੀ ਜਗ੍ਹਾ ਤੋਂ ਹੀ ਸੱਤਪੂੜਾ ਬੰਦ ਹੁੰਦਾ ਹੈ, ਬਾਕੀ ਉਹਦੀਆਂ ਲੇਅਰਸ ਖੁੱਲੀਆਂ ਹੁੰਦੀਆਂ ਨੇ। ਸੋ ਇਸ ਤਰੀਕੇ ਅਸੀਂ ਦੂਸਰੀ ਸਾਈਡ ਉਹਦੇ ਉੱਪਰ ਲਿਆ ਕੇ ਤੇ ਫਿੰਗਰਸ ਦੀ ਮਦਦ ਨਾਲ ਉਹਨੂੰ ਚੰਗੀ ਤਰ੍ਹਾਂ ਦਬਾ ਕੇ ਇਸ ਤਰੀਕੇ ਚਿਪਕਾਵਾਂਗੇ। ਇਦਾਂ ਹੀ ਅਸੀਂ ਜਿੰਨੇ ਵੀ ਸੱਤ ਪੂੜੇ ਬਣਾਉਣੇ ਆ, ਸਾਰਿਆਂ ਦੀ ਸੈਂਟਰ 'ਚ ਫਿਲਿੰਗ ਰੱਖ ਕੇ ਔਰ ਫਿਲਿੰਗ ਦੀ ਸਾਈਡਸ ਤੇ ਪਾਣੀ ਲਗਾ ਕੇ ਉਹਨਾਂ ਨੂੰ ਚਿਪਕਾਣਾ ਹੈ। ਫਿਰ ਕਦੀ ਵੀ ਸਾਡੇ ਸੱਤ ਪੂੜੇ ਫਰਾਈ ਕਰਨ ਦੇ ਟਾਈਮ ਸਿਰਫ ਉਹਦੀਆਂ ਲੇਅਰਸ ਖੁੱਲਣਗੀਆਂ, ਅੰਦਰ ਜਿੱਥੇ ਫਿਲਿੰਗ ਹੈ ਉੱਥੋਂ ਤੱਕ ਨਹੀਂ ਖੁੱਲੇਗਾ ਔਰ ਫਟੇਗਾ ਨਹੀਂ ਸੱਤਪੂੜਾ ਕਦੀ ਵੀ। ਇਸ ਤਰੀਕੇ ਲੇਅਰਸ ਬਹੁਤ ਵਧੀਆ ਤਰੀਕੇ ਖੁੱਲ ਕੇ ਰੈਡੀ ਹੁੰਦੀਆਂ ਨੇ। ਹੁਣ ਇਹਨਾਂ ਨੂੰ ਅਸੀਂ ਇੱਕ ਪਲੇਟ ਵਿੱਚ ਟ੍ਰਾਂਸਫਰ ਕਰ ਦਿੰਨੇ ਆ। ਹੁਣ ਵਾਰੀ ਆਂਦੀ ਹੈ ਇਹਨਾਂ ਨੂੰ ਫਰਾਈ ਕਰਨ ਦੀ। ਇਹਨਾਂ ਨੂੰ ਫਰਾਈ ਕਰਨ ਲਈ ਅਸੀਂ ਸਭ ਤੋਂ ਪਹਿਲਾਂ ਕੜਾਈ ਵਿੱਚ ਆਇਲ ਐਡ ਕਰਾਂਗੇ। ਆਇਲ ਜਦੋਂ ਸਾਡਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਅਸੀਂ ਇੱਕ ਇੱਕ ਕਰਕੇ ਸਾਰੇ ਸੱਤ ਪੂੜੇ ਇਹਦੇ ਵਿੱਚ ਐਡ ਕਰਾਂਗੇ ਔਰ ਫਰਾਈ ਕਰਾਂਗੇ। ਸੋ ਇੱਥੇ ਸਾਡਾ ਆਇਲ ਬਿਲਕੁਲ ਚੰਗੀ ਤਰੀਕੇ ਗਰਮ ਹੋ ਚੁੱਕਿਆ ਹੈ। ਹੁਣ ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਸੱਤਪੂੜਾ ਐਡ ਕਰ ਦਿੰਨੇ ਆ ਔਰ ਇਹਨੂੰ ਇਸ ਤਰੀਕੇ ਕੜਛੀ ਦੀ ਮਦਦ ਨਾਲ ਇਹਦੇ ਉੱਤੇ ਆਇਲ ਪਾਉਂਦੇ ਰਵਾਂਗੇ। ਜਿਹੜੀ ਸਾਈਡਸ ਤੇ ਲੇਅਰਸ ਹੁੰਦੀਆਂ ਨੇ, ਉਸ ਸਾਈਡ ਤੇ ਅਗਰ ਇਸ ਤਰੀਕੇ ਅਸੀਂ ਆਇਲ ਪਾਵਾਂਗੇ, ਫਿਰ ਲੇਅਰਸ ਬਹੁਤ ਵਧੀਆ ਤਰੀਕੇ ਖੁੱਲ ਕੇ ਰੈਡੀ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਲੇਅਰਸ ਖੁੱਲਣੀਆਂ ਸ਼ੁਰੂ ਹੋ ਗਈਆਂ ਨੇ ਔਰ ਸਾਡਾ ਸੱਤਪੂੜਾ ਚੰਗੀ ਤਰ੍ਹਾਂ ਫਰਾਈ ਹੋ ਕੇ ਰੈਡੀ ਹੋ ਗਿਆ ਹੈ। ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ। ਇਸੇ ਤਰੀਕੇ ਅਸੀਂ ਸਾਰੇ ਸੱਤਪੂੜੇ ਫਰਾਈ ਕਰ ਲਾਂਗੇ। ਬਾਜ਼ਾਰ ਵਿੱਚ ਤਾਂ ਸਾਨੂੰ ਸੱਤਪੂੜੇ ਦੇ ਨਾਲ ਕੱਲੀ ਲੌਂਜੀ ਮਿਲਦੀ ਹੈ, ਇੱਥੇ ਅਸੀਂ ਘਰ ਨਾਲ ਇਮਲੀ ਦੀ ਚਟਨੀ ਔਰ ਹਰੀ ਚਟਨੀ ਵੀ ਬਣਾ ਕੇ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੈਨ ਵਿੱਚ ਆਇਲ ਐਡ ਕੀਤਾ 1 ਟੇਬਲ ਸਪੂਨ, ਉਹਦੇ ਵਿੱਚ ਅਸੀਂ ਭਿਓਈ ਹੋਈ ਇਮਲੀ ਐਡ ਕੀਤੀ ਹੈ ਔਰ ਇਮਲੀ ਵਿੱਚ ਅਸੀਂ ਹਾਫ ਟਮਾਟਰ ਨੂੰ ਗ੍ਰੇਟ ਕਰਕੇ ਐਡ ਕੀਤਾ ਹੈ, ਹਾਫ ਟੇਬਲ ਸਪੂਨ ਨਮਕ, ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਕਾਲੀ ਮਿਰਚ ਔਰ ਹਾਫ ਟੇਬਲ ਸਪੂਨ ਦੇਗੀ ਮਿਰਚ ਐਡ ਕੀਤੀ ਹੈ। ਹੁਣ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕੀਤਾ ਹੈ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਗੜਕਾ ਆਵੇ ਔਰ ਇਮਲੀ ਦੀ ਚਟਨੀ ਵਧੀਆ ਤਰੀਕੇ ਬਣ ਕੇ ਰੈਡੀ ਹੋਵੇ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਫੂਡ ਕਲਰ ਵੀ ਐਡ ਕੀਤਾ ਹੈ, ਇਹਦੇ ਨਾਲ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ ਚਟਨੀ ਦਾ। ਤੇ 2 ਟੇਬਲ ਸਪੂਨ ਇਹਦੇ ਵਿੱਚ ਅਸੀਂ ਖੰਡ ਐਡ ਕੀਤੀ ਹੈ। ਖੱਟੀ ਮਿੱਠੀ ਇਮਲੀ ਦੀ ਚਟਨੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਗੜਕਾ ਲਵਾ ਲਾਂਗੇ ਤੇ ਗੜਕਾ ਲਵਾਉਣ ਤੋਂ ਬਾਅਦ ਅਸੀਂ ਇਹਨੂੰ ਇੱਕ ਕੌਲੀ 'ਚ ਟ੍ਰਾਂਸਫਰ ਕਰ ਲਾਂਗੇ। ਸੋ ਇੱਥੇ ਇਮਲੀ ਦੀ ਚਟਨੀ ਨੂੰ ਬਿਲਕੁਲ ਚੰਗੀ ਤਰ੍ਹਾਂ ਗੜਕਾ ਆ ਚੁੱਕਿਆ ਹੈ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਗਾੜੀ ਗਾੜੀ ਖੱਟੀ ਮਿੱਠੀ ਚਟਨੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਹੁਣ ਇਹਨੂੰ ਅਸੀਂ ਕੱਢ ਲੈਂਦੇ ਹਾਂ ਕੌਲੀ ਵਿੱਚ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਹਰੀ ਚਟਨੀ।
ਇਮਲੀ ਦੀ ਚਟਨੀ ਬਿਲਕੁਲ ਬਾਜ਼ਾਰੀ ਚਟਨੀ ਵਰਗੀ ਬਣ ਕੇ ਰੈਡੀ ਹੋਈ ਹੈ। ਹੁਣ ਅਸੀਂ ਹਰੀ ਚਟਨੀ ਬਣਾ ਲੈਂਦੇ ਹਾਂ। ਇੱਥੇ ਅਸੀਂ ਮਿਕਸੀ ਜਾਰ ਵਿੱਚ ਹਰਾ ਧਨੀਆ, ਹਾਫ ਟੇਬਲ ਸਪੂਨ ਨਮਕ, ਹਾਫ ਟੇਬਲ ਸਪੂਨ ਕਾਲੀ ਮਿਰਚੀ, ਹਾਫ ਟੇਬਲ ਸਪੂਨ ਲਾਲ ਮਿਰਚੀ, 2 ਟੇਬਲ ਸਪੂਨ ਅਸੀਂ ਇਹਦੇ ਵਿੱਚ ਦਹੀਂ ਐਡ ਕੀਤਾ ਹੈ ਔਰ 3-4 ਹਰੀਆਂ ਮਿਰਚਾਂ ਐਡ ਕੀਤੀਆਂ ਨੇ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਸੋ ਇੱਥੇ ਸਾਡੀ ਹਰੀ ਚਟਨੀ ਬਣ ਕੇ ਰੈਡੀ ਹੋ ਚੁੱਕੀ ਹੈ। ਸੋ ਤੁਸੀਂ ਦੇਖ ਸਕਦੇ ਹੋ ਗਾਇਸ, ਸੱਤ ਪੂੜੇ ਕਿੰਨੇ ਵਧੀਆ ਤਰੀਕੇ ਫਰਾਈ ਹੋਏ ਨੇ, ਇਹਦੀਆਂ ਲੇਅਰਸ ਵੀ ਕਿੰਨੀਆਂ ਸੋਹਣੀਆਂ ਆਈਆਂ ਨੇ, ਬਿਲਕੁਲ ਬਾਜ਼ਾਰੀ ਲੱਗ ਰਹੇ ਨੇ ਔਰ ਖਾਣ 'ਚ ਵੀ ਵਾਕਈ ਬਹੁਤ ਜ਼ਿਆਦਾ ਟੇਸਟੀ ਬਣੇ ਸੀ ਸੱਤ ਪੂੜੇ। ਅਗਰ ਤੁਸੀਂ ਸਾਡੀ ਸਾਰੀ ਵੀਡੀਓ ਬਿਨਾਂ ਸਕਿਪ ਕੀਤੇ ਵੇਖੋਗੇ ਔਰ ਪੂਰੀ ਰੈਸਿਪੀ ਸਟੈਪ ਬਾय ਸਟੈਪ ਬਣਾਓਗੇ, ਫਿਰ ਹੀ ਤੁਹਾਡੇ ਸੱਤ ਪੂੜੇ ਬਹੁਤ ਵਧੀਆ ਤਰੀਕੇ ਬਣ ਕੇ ਰੈਡੀ ਹੋਣਗੇ। ਹੁਣ ਇਹਨਾਂ ਨੂੰ ਅਸੀਂ ਇੱਕ ਪਲੇਟ 'ਚ ਸਰਵ ਕਰਕੇ ਤੁਹਾਨੂੰ ਦਿਖਾਉਂਦੇ ਆ। ਇਸ ਤਰੀਕੇ ਤੁਸੀਂ ਇਹਨੂੰ ਸੈਂਟਰ ਪਾਰਟ 'ਚੋਂ ਖੋਲ ਕੇ ਦੇਖ ਸਕਦੇ ਹੋ, ਕਿੰਨੇ ਵਧੀਆ ਤਰੀਕੇ ਇਹਦੇ ਵਿੱਚ ਫਿਲਿੰਗ ਲੱਗ ਰਹੀ ਹੈ। ਹੁਣ ਉੱਤੋਂ ਅਸੀਂ ਪਾਵਾਂਗੇ ਲੌਂਜੀ ਵਾਲੀ ਚਟਨੀ, ਲਾਲ ਚਟਨੀ ਔਰ ਹਰੀ ਚਟਨੀ ਔਰ ਸਰਵ ਕਰਕੇ ਖਾਵਾਂਗੇ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ, ਔਰ ਜਦੋਂ ਵੀ ਤੁਸੀਂ ਇਸ ਤਰੀਕੇ ਸੱਤ ਪੂੜੇ ਬਣਾ ਕੇ ਟਰਾਈ ਕਰੋਗੇ, ਮੈਨੂੰ ਕਮੈਂਟ ਜ਼ਰੂਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।